ਪੰਜਾਬ ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਇੱਕ ਸੌ ਪੈਂਤੀ ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ। ਇੱਥੋਂ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਇਸ ਵਕਤ ਖੜਾ Sutlej ਨਦੀ ਦੇ ਬਿਲਕੁਲ ਵਿੱਚ। Sutlej ਨਦੀ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਭਾਰੀ ਮਾਤਰਾ ਵਿੱਚ ਫ- ਜਿਹੜਾ ਆ ਪਾਣੀ ਦਾ ਫਲੋ ਆ ਚੱਲ ਰਿਹਾ ਔਰ ਹਰ ਰੋਜ਼ ਜਿਹੜਾ ਭਾਖੜੇ ਤੋਂ ਤਰਤਾਲੀ, ਚੁਤਾਲੀ, ਪੰਤਾਲੀ, ਪੰਜਾਹ ਹਜ਼ਾਰ ਤੱਕ ਕਿਊਸਿਕ ਤੱਕ ਪਾਣੀ ਛੱਡਿਆ ਜਾ ਰਿਹਾ ਸੀਗਾ। ਜੋ ਹੁਣ ਵੀ ਅਗਰ ਮੈਂ ਦਿਖਾਉਣਾ ਚਾਹਾਂ ਤਾਂ ਇਸ ਟਾਈਮ ਜਿਹੜੀ ਜੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ, ਅਪਡੇਟ ਇਨਫੋਰਮੇਸ਼ਨ ਇਹ ਹੈਗੀ ਆ ਕਿ ਚਾਲੀ ਹਜ਼ਾਰ ਕਿਊਸਿਕ ਦੇ ਲਗਭਗ ਪਾਣੀ ਜਿਹੜਾ ਇੱਥੇ ਚੱਲ ਰਿਹਾ। ਪਰ ਖਤਰੇ ਵਾਲੀ ਗੱਲ ਇਹ ਆ ਕਿ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਰੋਪੜ ਤੋਂ ਛੱਡਿਆ ਜਾ ਸਕਿਆ, ਉਹ ਕਿਸੇ ਵੀ ਟਾਈਮ ਇੱਥੇ ਪਹੁੰਚ ਸਕਦਾ ਹੈ। ਤੋ ਇਹ ਜਿਹੜਾ ਪਾਣੀ ਦਾ ਲੈਵਲ ਆ, ਅਜੇ ਦਿਖਾਣਾ ਚਾਹਾਂ ਮੈਂ ਸਾਹਮਣੇ ਅਲਰਟ ਮੋਡ ਤੋਂ ਥੱਲੇ ਚੱਲ ਰਿਹਾ। ਡੇਂਜਰ ਲੈਵਲ ਨਹੀਂ, ਡੇਂਜਰ ਲੈਵਲ ਤੋਂ ਤਾਂ ਬਹੁਤ ਜ਼ਿਆਦਾ ਥੱਲੇ ਹੈਗਾ, ਪਰ ਅਲਰਟ ਮੋਡ ਤੋਂ ਬਹੁਤ ਜ਼ਿਆਦਾ ਥੱਲੇ ਇਹ ਚੱਲ ਰਿਹਾ ਹੈਗਾ। ਔਰ ਕੁਛ ਦੇਰ ਵਿੱਚ ਇਹ ਜਿਹੜਾ ਪਾਣੀ ਦਾ ਲੈਵਲ ਹੈ ਇਹ ਉੱਪਰ ਆਏਗਾ, ਕਿਉਂਕਿ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਜਦੋਂ ਇੱਥੇ ਪਹੁੰਚੇਗਾ ਤਾਂ ਇਹ ਜਿਹੜਾ ਦਰਿਆ ਜਿੱਥੇ ਇਸ ਟਾਈਮ ਮੈਂ ਖੜਾ, ਅਗਰ ਮੈਂ ਦਿਖਾਣਾ ਚਾਹਾਂ, ਇਹ ਦਰ- ਬੰਨ੍ਹ ਦੇ ਅੰਦਰ ਖੜਾ ਮੈਂ, ਬੰਨ੍ਹ ਦੇ ਅੰਦਰਲਾ ਹਿੱਸਾ ਹੀ ਹੈ ਜੇ, ਮੈਂ ਬਾਹਰ ਨਹੀਂ ਖੜਾ, ਦਰਿਆ ਦੇ ਬਿਲਕੁਲ ਕੰਢੇ ਤੇ ਹਾਂ ਔਰ ਬੰਨ੍ਹ ਦਾ ਹੀ ਹਿੱਸਾ ਹੈ, ਬੰਨ੍ਹ ਦੇ ਬਿਲਕੁਲ ਅੰਦਰ ਖੜਾ ਅਜੇ। ਇਸ ਤੋਂ ਪਰੇ ਜਿਹੜਾ ਜਾ ਕੇ ਯਾਨੀ ਕਿ ਆਲਮੋਸਟ ਪੰਜ ਸੌ ਕਦਮ, ਛੇ ਸੌ ਕਦਮ ਦੂਰੀ ਤੇ ਜਾ ਕੇ ਧੁੱਸੀ ਬੰਨ੍ਹ ਹੈ, ਜਿਹੜਾ ਧੁੱਸੀ ਬੰਨ੍ਹ ਜਿਹਨੂੰ ਅਸੀਂ ਕਹਿੰਦੇ ਹਾਂ। ਫਿਲਹਾਲ ਜਿਹੜਾ ਪਾਣੀ ਦਾ ਲੈਵਲ ਹੈ ਉਹ ਅਲਰਟ ਲੈਵਲ ਤੋਂ ਥੱਲੇ ਹੈ। ਔਰ ਅਗਰ ਮੈਂ ਦਿਖਾਣਾ ਚਾਹਾਂਗਾ ਡੇਂਜਰ ਲੈਵਲ ਤੋਂ ਸੱਤ ਸੌ ਅੱਸੀ ਦੇ ਡੇਂਜਰ ਲੈਵਲ ਹੈ, ਇਸ ਟਾਈਮ ਪਾਣੀ ਚੱਲ ਰਿਹਾ ਸੱਤ ਸੌ ਪਝੱਤਰ ਤੇ, ਯਾਨੀ ਕਿ ਪੰਜ ਫੁੱਟ ਦੇ ਲਗਭਗ ਨੀਚੇ ਜਿਹੜਾ ਇਹ ਪਾਣੀ ਇਸ ਵਕਤ ਫਲੋ ਕਰ ਰਿਹਾ। ਦੂਸਰੇ ਪਾਸੇ ਵੱਡੀ ਸੰਖਿਆ 'ਚ ਲੋਕ ਜਿਹੜੇ ਨੇ ਪੁਲਾਂ ਦੇ ਆ ਕੇ ਉੱਪਰ ਖੜੇ ਨੇ, ਸੈਲਫੀਆਂ ਲੈ ਰਹੇ ਨੇ, ਨਿੱਕੇ ਬੱਚਿਆਂ ਦੇ ਨਾਲ ਆਏ ਹੋਏ ਨੇ। ਉਹਨਾਂ ਨੂੰ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜਿਹੜਾ ਪੁਲ ਨੇ, ਜਿਹੜੇ ਜੀਟੀ ਰੋਡ ਵਾਲੇ ਪੁਲ ਨੇ, ਐਨ ਐਚ ਚੁਤਾਲੀ ਵਾਲੇ ਪੁਲ ਨੇ, ਉਹਨਾਂ ਨੂੰ ਖਾਲੀ ਕਰਾਇਆ ਜਾਵੇ, ਕਿਉਂਕਿ ਕੁਝ ਵੀ ਹੋ ਸਕਦਾ, ਕਦੀ ਇੱਕ ਹਾਦਸਾ ਹੋ ਸਕਦਾ। ਔਰ ਉਹ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਨਾਲ ਲਿਆ ਕੇ ਉੱਥੇ ਸੈਲਫੀ ਪੁਆਇੰਟ ਬਣਾ ਕੇ ਖੜੇ ਨੇ ਔਰ ਭਾਰੀ ਸੰਖਿਆ ਦੇ ਉੱਤੇ ਪੁਲਾਂ ਦੇ ਉੱਪਰ ਇਹ ਲੋਕ ਖੜੇ ਕੇ ਭੀੜ ਪਾ ਕੇ ਖੜੇ ਨੇ, ਜਿਹਨੇ ਇੱਕ ਪਾਸੇ ਟ੍ਰੈਫਿਕ ਜਾਮ ਵੀ ਲੱਗਦਾ, ਦੂਸਰੇ ਪਾਸੇ ਖਤਰਾ ਵੀ ਬਹੁਤ ਜ਼ਿਆਦਾ ਹੈਗਾ। ਹੁਣ ਦੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਜਿਹੜਾ ਪਾਣੀ ਦਾ ਲੈਵਲ ਤੁਸੀਂ ਅਗਰ ਦਿਖਾਵਾਂ ਪਿੱਛੇ ਤੱਕ, ਇਹ ਪਾਣੀ ਨੰਗਲ ਵਾਲੀ ਸਾਈਡ ਤੋਂ ਆ ਰਿਹਾ ਔਰ ਇੱਧਰ ਸ਼ਾਹਕੋਟ ਵਾਲੀ ਸਾਈਡ ਨੂੰ ਮੂਵ ਕਰ ਰਿਹਾ, ਪਰ ਜਿਹੜਾ ਪਾਣੀ ਹੈ ਉਹ ਹੋਰ ਇੱਕ ਜਾਂ ਦੋ ਘੰਟੇ ਤੱਕ ਲੈਵਲ ਵਧੇਗਾ ਔਰ ਪਿੰਡਾਂ 'ਚ ਆਸ-ਪਾਸ ਜਿਹੜੇ ਪਿੰਡ ਨੇ ਉਹ ਅਲਰਟ ਮੋਡ ਦੇ ਉੱਤੇ ਲਗਾਏ ਗਏ ਹੋਏ ਨੇ। ਸਾਰਿਆਂ ਨੂੰ ਇੱਕ ਗੱਲ ਕਹੀ ਗਈ ਹੈ ਕਿ ਤੁਸੀਂ ਅਲਰਟ ਮੋਡ ਤੇ ਰਹੋ। ਅਸੀਂ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਪਿੰਡ ਆਲੇ ਦੁਆਲੇ ਨੇ ਉਹ ਆਪਣਾ ਠੀਕਰੀ ਪਹਿਰਾ ਜਿਹੜਾ ਆ ਉਹ ਕਰਨ ਔਰ ਆਪਣੇ ਅਲਰਟ ਮੋਡ ਤੇ ਰਹਿਣ ਔਰ ਪ੍ਰਸ਼ਾਸਨ ਦੇ ਨਾਲ ਟੱਚ 'ਚ ਰਹਿਣ। ਇਸ ਤਰ੍ਹਾਂ ਸਾਨੂੰ ਪਤਾ ਹੈ ਕਿ ਰੋਪੜ ਤੋਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਜਿਹੜਾ ਛੱਡਿਆ ਜਾ ਚੁੱਕਿਆ, ਉਹ ਕਿਸੇ ਟਾਈਮ ਫਿਲੌਰ 'ਚ ਆ ਰਿਹਾ। ਫਿਲੌਰ ਦੇ ਜਿਹੜੇ ਸਬ ਡਿਵੀਜ਼ਨ ਦੇ ਅਫਸਰ ਨੇ ਸਾਰੇ ਪੱਬਾ ਪਾਰ ਨੇ। ਸਾਡੇ ਨਾਲ ਸੰਦੀਪ ਜੀ ਨੇ, ਪਟਵਾਰੀ ਨੇ, ਫਿਲੌਰ ਤੋਂ ਲਗਾਤਾਰ ਮੈਂ ਦੇਖ ਰਿਹਾ ਸੀਗਾ ਪਿਛਲੇ ਇੱਕ ਘੰਟੇ ਤੋਂ ਕਿ ਐਫਰਟਸ ਕਰ ਰਹੇ ਨੇ ਕਿ ਜਿਹੜੀਆਂ ਜੇਸੀਬੀ ਮਸ਼ੀਨਾਂ ਨੂੰ ਲੈ ਕੇ ਔਰ ਲੋਕਾਂ ਨੂੰ ਅਵੇਅਰ ਕਰ ਰਹੇ ਸੀ ਕਿ ਲੋਕੀ ਇੱਥੇ ਫਟਾਫਟ ਪਹੁੰਚਣ, ਜਿਹੜੇ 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 ਉਹਨਾਂ ਦੇ ਕੋਲ ਟਰਾਲੀਆਂ, ਟਰੈਕਟਰ, ਮਿੱਟੀ ਦੇ ਬੋਰੇ ਔਰ ਲੈ ਕੇ ਕਿ ਕਿਸੇ ਤਰੀਕੇ ਨਾਲ ਕਿਸੇ ਕੋਈ ਨੁਕਸਾਨ ਨਾ ਹੋਵੇ। ਸੰਦੀਪ ਜੀ, ਕੀ ਪੂਰੀ ਇਨਫੋਰਮੇਸ਼ਨ ਹੈਗੀ ਹੈ ਪ੍ਰਸ਼ਾਸਨ ਵੱਲੋਂ?
ਜੋ ਜੀ ਸਵੇਰ ਦੀਆਂ ਸਾਡੀਆਂ ਮੀਟਿੰਗ ਵਗੈਰਾ ਚੱਲਦੀਆਂ ਪਈਆਂ, ਕੱਲ੍ਹ ਡੀ ਸੀ ਸਾਹਿਬ ਨੇ ਵਿਜ਼ਿਟ ਕੀਤਾ ਸੀ, ਅੱਜ ਐਸ ਡੀ ਐਮ ਮੈਡਮ ਨੇ ਵੀ ਸਵੇਰ ਦੀ ਕੀਤੀ ਹੈ ਮੀਟਿੰਗ। ਇੱਥੋਂ ਇਹ ਸੁਣਨ ਵਿੱਚ ਆ ਵੀ ਆਪਣੇ ਸਵਾ ਕੁ ਲੱਖ ਦੇ ਕਰੀਬ ਹਜ਼ਾਰ ਦੇ ਇੱਥੇ ਪਾਣੀ ਛੱਡਿਆ ਜਾ ਰਿਹਾ, ਜੋ ਕਿ ਰਾਤ ਦਸ ਕੁ ਵਜੇ ਤੱਕ ਇੱਥੇ ਪਹੁੰਚ ਜਾਵੇਗਾ। ਅਤੇ ਉਹ ਸਾਰੇ ਅਸੀਂ ਸਵੇਰੇ ਅਧਿਕਾਰੀ ਸਾਰੇ ਵਿਜ਼ਿਟ 'ਤੇ ਆ ਜੀ। ਅਸੀਂ ਜਿੱਥੇ ਵੀ ਪ੍ਰੋਬਲਮ ਆ ਰਹੀ ਆ ਉਹਦਾ ਪ੍ਰਬੰਧ ਕਰਵਾ ਰਹੇ ਹਾਂ, ਜਿੱਥੇ ਵੀ ਵੀਕ ਪੁਆਇੰਟ ਆ ਉਹ ਤਕਰੀਬਨ ਠੀਕ ਕਰਵਾ ਦਿੱਤੇ ਗਏ ਆ। ਅਤੇ ਇੱਥੋਂ ਹੁਣ ਫੋਨ ਆ ਰਹੇ ਸੀ ਸਰਪੰਚ ਸਾਹਿਬਾਨ ਦੇ, ਅਤੇ ਇੱਥੇ ਵੀ ਵੀਹ ਕੁ ਮਿੰਟ ਦੇ ਵਿੱਚ ਵਿੱਚ ਜੇ ਬੀ ਸੀ ਆਪਣੀ ਪਹੁੰਚ ਰਹੀ ਆ ਜੀ।
ਇੱਥੇ ਲੱਗਦਾ ਕੋਈ ਵੀਕ ਪੁਆਇੰਟ ਹੈਗਾ?
ਇੱਥੇ ਕੋਈ ਵੈਸੇ ਤਾਂ ਠੀਕ ਸੀਗਾ, ਕੋਈ ਟਰਾਲੀ ਵਾਲਾ ਕਹਿੰਦੇ ਵੀ ਕੱਲ੍ਹ ਕੋਈ ਲੰਘੀ ਸੀ, ਉਹਦੇ ਕਰਕੇ ਕੋਈ ਹਿਲਾ ਗਿਆ ਆ ਨਾ, ਉਹਦੇ ਕਰਕੇ ਥੋੜ੍ਹੀ ਪ੍ਰੋਬਲਮ ਆ ਗਈ ਆ, ਹੋ ਜੂਗੀ ਠੀਕ ਵੀਹ ਕੁ ਮਿੰਟ ਦੇ ਵਿੱਚ ਵਿੱਚ।
ਪਿੱਛੋਂ ਫਲੋ ਜਿਹੜਾ ਦਸ ਵਜੇ ਤੱਕ ਤੁਸੀਂ ਕਹਿ ਰਹੇ ਹੋ, ਆਲੇ ਦੁਆਲੇ ਦੇ ਪਿੰਡ ਪੂਰੇ ਅਲਰਟ ਦੇ ਨੇ,
ਹਾਂਜੀ, ਉਹ ਸਾਰੀ ਲੌਸਮੈਂਟ ਵਗੈਰਾ ਮੁਸ਼ਤੀ ਮੁਨਾਦੀ ਕਰਵਾ ਦਿੱਤੀ ਗਈ ਆ ਵੀ ਜੇ ਕੋਈ ਆਪਣਾ ਪਸ਼ੂ ਪਾਇਆ, ਕੋਈ ਕੀਮਤੀ ਮਸ਼ੀਨਰੀ ਆ, ਉਹ ਆਪਣੀ ਚੱਕ ਲਈ ਜਾਵੇ ਅਤੇ ਸੇਫ ਜਗ੍ਹਾ 'ਤੇ ਚੱਲ ਜਾਣ।
ਸੇਫ ਜਗ੍ਹਾ ਤੇ ਚਲ ਜਾਵੇ।
ਹਾਂਜੀ, ਬਾਕੀ ਹਾਂਜੀ ਸਰਪੰਚ ਲੰਬੜਦਾਰ ਸਾਰੇ ਸਾਡੇ ਟੱਚ ਵਿੱਚ ਆ ਜੀ।
ਜਿੱਦਾਂ ਸਰਪੰਚਾਂ ਨਾਲ ਲਗਾਤਾਰ ਟੱਚ 'ਚੋਂ ਤੁਸੀਂ ਤੇ ਯਾਨੀ ਪ੍ਰਸ਼ਾਸਨ ਵੱਲੋਂ ਹੁਣ ਵੀ ਇੱਕ ਵਜੇ ਜਿਹੜੀ ਇਸ ਟਾਈਮ ਮੇਰੇ ਖਿਆਲ ਪੰਜ ਜਾਂ ਛੇ ਛੇ ਦਾ ਟਾਈਮ ਹੋਣਾ, ਕੀ ਤੁਹਾਡੇ ਵੱਲੋਂ ਅਪੀਲ ਕੀਤੀ ਜਾ ਰਹੀ ਆ ਰਹੇ ਪਿੰਡਾਂ 'ਚ
ਵੀ ਆਹ ਲੋਕੀ ਜਿਹੜੇ ਫਾਲਤੂ ਆ ਕੇ ਭੀੜ ਲਾ ਕੇ ਖੜ੍ਹੇ ਆ ਜੀ, ਇੱਥੇ ਕਿਸੇ ਟਾਈਮ ਵੀ ਪਾਣੀ ਆ ਸਕਦਾ। ਆਪਣੇ ਇੱਥੇ ਘਰਾਂ ਵਿੱਚ ਆਰਾਮ ਨਾਲ ਬੈਠਣ, ਇੱਥੇ ਜਿਹੜੇ ਜ਼ਰੂਰੀ ਹੈਗਾ ਜਿਨ੍ਹਾਂ ਨੂੰ ਕੰਮ ਆ ਉਹੀ ਆਉਣ।
ਜਿਹਨੇ ਡਿਊਟੀ ਲੱਗੀ ਹੋਈ ਹੈ?
ਹਾਂਜੀ ਹਾਂਜੀ ਬਿਲਕੁਲ ਜੀ।
ਸੋ ਤਾਂ ਇਹ ਸਨ ਪਟਵਾਰੀ ਸੰਦੀਪ ਜੀ ਜਿਹੜੇ ਫਿਲੌਰ ਤੋਂ ਆਏ ਨੇ। ਇਹਨਾਂ ਨੇ ਇਹ ਦੱਸਿਆ ਕਿ ਯਾਨੀ ਕਿ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਪਾਣੀ ਲਗਭਗ ਦਸ ਵਜੇ ਦੇ ਕਰੀਬ ਫਲੋਰ ਟੱਚ ਕਰੇਗਾ ਔਰ ਦਸ ਵਜੇ ਤੋਂ ਬਾਅਦ ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ ਇਹ ਉਸ ਤੋਂ ਬਾਅਦ ਪਤਾ ਲੱਗੇਗਾ। ਫਿਲਹਾਲ ਜਿਹੜੇ ਹਾਲਾਤ ਆ, ਫਿਲਹਾਲ ਪਾਣੀ ਕੰਟਰੋਲ 'ਚ ਆ, ਕਾਬੂ 'ਚ ਆ। ਇਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਮਸ਼ੀਨਰੀ ਬੁਲਾਈ ਜਾ ਰਹੀ ਹੈ, ਉੱਚ ਅਧਿਕਾਰੀ ਲਗਾਤਾਰ ਵਿਜ਼ਿਟ ਕਰ ਰਹੇ ਨੇ ਬੰਨਾਂ ਦਾ, ਪਿੰਡਾਂ ਦਾ, ਆਲੇ ਦੁਆਲੇ ਲੋਕਾਂ ਨੂੰ ਅਲਰਟ ਮੋਡ ਤੇ ਲਗਾਇਆ ਗਿਆ। Dainik Savera ਲਈ ਨਰੇਸ਼ ਸ਼ਰਮਾ, ਫਿਲੌਰ।